ਆਮ ਇਨਸਾਨ ਲਈ ਸ਼ਨੀ ਦੀ ਕੀ ਰੈਮੇਡੀ ਹੋ ਸਕਦੀ ਹੈ ਕਿ ਸ਼ਨੀ ਉਹਨਾਂ ਦਾ ਬਿਹਤਰ ਹੋ ਜਾਵੇ? ਕੋਈ ਇਹੋ ਜਿਹੀ ਅੱਜ ਸਾਨੂੰ ਦੱਸ ਕੇ ਜਾਓ ਰੈਮੇਡੀ।
ਸਭ ਤੋਂ ਪਹਿਲੇ ਨੰਬਰ ਤੇ ਇਹ ਹੈ ਕਿ ਹਰ ਇਨਸਾਨ ਨੂੰ ਆਪਦੇ ਨਹਾਉਣ ਦੇ ਟਾਈਮ ਤੇ ਸਰੋਂ ਦਾ ਤੇਲ ਯੂਜ਼ ਕਰਨਾ ਚਾਹੀਦਾ।
ਬੋਡੀ ਤੇ ਮਲ ਕੇ।
ਬੋਡੀ ਤੇ ਮਲ ਕੇ।
ਅੱਛਾ, ਠੀਕ।
ਸ਼ਨੀ ਦਾ ਸਭ ਤੋਂ ਵਧੀਆ ਉਪਾਅ।
ਠੀਕ ਹੈ ਜੀ।
ਇੱਕ ਘਰ ਦੇ ਵਿੱਚ ਤਵਾ ਜਿਹੜਾ ਹੈ, ਉਹ ਤਵਾ ਜਿਹੜਾ ਹੈ ਤੁਹਾਡਾ, ਕਦੇ ਨਾ ਕਦੇ ਉਹਦੇ ਤੇ ਲੱਕੜਾਂ ਬਲਣੀਆਂ ਚਾਹੀਦੀਆਂ।
ਹਾਂਜੀ,
ਅੱਜ ਕੱਲ ਤਵਾ ਜਿਹੜਾ ਹੈ ਆਪਾਂ ਗੈਸ ਤੇ ਬਾਲਦੇ ਆ, ਇਹਦੇ ਨਾਲ ਸ਼ਨੀ ਠੀਕ ਨਹੀਂ ਹੋ ਰਿਹਾ।
ਬਾਲਦੇ ਆ। ਅੱਛਾ।
ਜਿੰਨਾ ਤਵਾ ਕਾਲਾ ਹੋਊਗਾ ਤੇ ਸ- ਯਾਨੀ ਕਿ ਕਾਲਸ ਲੱਗੂਗੀ, ਉਹਨਾਂ ਸ਼- ਹਾਲੇ ਕਿ ਲੋਕਾਂ ਦਾ ਸ਼ਨੀ ਬਹੁਤ ਖਰਾਬ ਹੋ ਜੇ।
ਹਾਂਜੀ। ਹੂੰ
ਅੱਜ ਲੋਕਾਂ ਦੀਆਂ ਅੱਖਾਂ ਤੇ ਇਫੈਕਟ ਕੀ ਪੈ ਰਿਹਾ ਹੈ? ਐਸੇ ਕਰਕੇ ਪੈ ਰਿਹਾ ਹੈ। ਅਗਰ ਅਸੀਂ ਦੀਵਾਲੀ ਨਾ ਮਨਾਈਏ,
ਹੂੰ ਜੀ
ਸੁਣ ਲਓ, ਦੀਵਾਲੀ ਨਾ ਮਨਾਈਏ ਤਾਂ ਸ਼ਨੀ ਹੋਰ ਖਰਾਬ ਹੋ ਜੇ, ਕਿਉਂਕਿ ਉਸ ਦਿਨ ਅਸੀਂ ਸਰੋਂ ਦਾ ਤੇਲ ਦਾ ਦੀਵਾ ਜਗਾਉਂਦੇ ਆ।
ਹਾਂ, ਦੀਵਾ।
ਇਹਦੇ ਨਾਲ ਸਭ ਤੋਂ ਜ਼ਿਆਦਾ ਸ਼ਨੀ ਅੱਛਾ ਹੁੰਦਾ। ਅੱਗੇ ਕੀ ਹੁੰਦਾ ਸੀ? ਕਦੇ ਰਾਹੂ ਖਰਾਬ ਹੁੰਦਾ ਸੀ?
ਨਹੀਂ।
ਅਸੀਂ ਕੀ ਕਰਦੇ ਸੀ? ਸੁਣਨ ਵਾਲੀ ਗੱਲ ਹੈ, ਕਦੇ ਕਿਸੇ ਕਿਤਾਬ 'ਚ ਨਹੀਂ ਲਿਖਿਆ।
ਹੂੰ
ਮਿੱਟੀ ਦਾ ਤੇਲ ਦਾ ਸੀ ਦੀਵਾ, ਘਰ ਦੇ ਵਿੱਚ ਬੱਤੀ ਬਣਾ ਕੇ ਜਗਾਣੀ।
ਹਾਂਜੀ, ਜਗਾਉਂਦੇ ਸੀ, ਹਾਂਜੀ। ਉਹਦੇ ਨਾਲ ਰੋਸ਼ਨੀ ਕਰਦੇ ਸੀ।
ਠੀਕ ਹੈ, ਰੋਸ਼ਨੀ ਕਰਦੇ ਸੀ। ਇੱਕ ਲੋਹਾ ਆ ਗਿਆ ਸ਼ਨੀ, ਤੇਲ ਵੀ ਸ਼ਨੀ, ਉਸ ਤੋਂ ਬਾਅਦ ਜਿਹੜੀ ਬੱਤੀ ਬਣਾਣੀ ਉਹ ਸ਼ੁੱਕਰ।
ਹਾਂਜੀ, ਹਾਂਜੀ। ਅੱਛਾ।
ਜਦੋਂ ਇਹਨੇ ਜਲਣਾ ਹੈ, ਇਹਨੇ ਘਰ ਦੇ ਵਿੱਚ ਨੌ ਦਾ ਬਾਰਾਂ ਸਿੱਧਾ ਕਰਨੀ ਹੈ, ਪੈਸੇ ਦੀ ਠਹਿਰਾ ਲਿਆਣਾ ਹੈ, ਖਰਚਾ ਘੱਟ ਹੋਣਾ ਹੈ, ਬੱਚੇ ਦੇ ਸੱਟ ਘੱਟ ਵੱਜਣੀ ਹੈ।
ਹੂੰ ਅੱਛਾ, ਠੀਕ ਹੈ,